ਮਾਂ ਬੋਲੀ ਪੰਜਾਬੀ ਅਤੇ ਬਾਬੇ ਨਾਨਕ, ਫਰੀਦ ਅਤੇ ਬੁੱਲ੍ਹੇ ਦੀ ਗੁਰਮੁਖੀ ਬੋਲੀ ਨੂੰ ਦਰਸਾਉਂਦੀ ਫਿਲਮ ਗੁਰਮੁਖੀ ਦਾ ਬੇਟਾ ਦੀ ਸ਼ੂਟਿੰਗ ਬਰਨਾਲਾ ਅਤੇ ਬਠਿੰਡਾ ਦੇ ਆਸ-ਪਾਸ ਚੱਲ ਰਹੀ ਹੈ। ਸੋ ਇਸ ਦੌਰਾਨ ਗੁਰਦੁਆਰਾ ਮਤੀਦਾਸ ਸਾਹਿਬ ਬਠਿੰਡਾ ਵਿਖੇ ਫਿਲਮ ਦੇ ਕੁਝ ਸੀਨ ਫਿਲਮਾਏ ਗਏ ਨੇ ਤੇ ਬਾਬਾ ਜੀ ਨੇ ਸਮੁੱਚੀ ਟੀਮ ਨੂੰ ਅਸੀਰਵਾਦ ਦਿੱਤਾ ਅਤੇ ਉਹਨਾਂ ਦੀ ਟੀਮ ਦੀ ਹੌਸਲਾ ਅਫਜ਼ਾਈ ਕੀਤੀ ਕਿ ਐਸੀਆਂ ਸਾਰਥਕ ਸਮਾਜਿਕ ਫਿਲਮਾਂ ਰਾਹੀਂ ਜੋ ਤੁਸੀਂ ਬਾਬੇ ਨਾਨਕ ਦਾ ਘਰ ਘਰ ਸੁਨੇਹਾ ਦੇ ਰਹੇ ਹੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੇ ਮਾਂ ਬੋਲੀ ਪੰਜਾਬੀ ਨੂੰ ਸਤਿਕਾਰ ਕਰ ਰਹੇ ਹੋ, ਸਮੁੱਚੀ ਟੀਮ ਵਧਾਈ ਦੀ ਪਾਤਰ ਹੈ। ਆਓ ਸੁਣੀਏ ਕੀ ਕਹਿ ਰਹੇ ਨੇ ਬਾਬਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਰੀ ਗੁਰਮੁਖੀ ਅੱਖਰਾਂ ਵਿੱਚ ਲਿਖੀ ਹੋਈ ਹੈ। ਹੋਰ ਸਾਡੇ ਜਿਹੜੇ ਗੁਰਪ੍ਰਤਾਪ ਸੂਰਜ, ਪੁਰਾਤਨ ਜਨਮ ਸਾਖੀਆਂ ਸਾਰੀਆਂ ਗੁਰਮੁਖੀ ਅੱਖਰਾਂ ਵਿੱਚ ਲਿਖੀਆਂ ਹੋਈਆਂ। ਸੋ ਸਤਿਗੁਰਾਂ ਨੇ ਅੱਖਰਾਂ ਦੀ ਮਹਾਨਤਾ ਦੱਸੀ ਹੈ, ਅੱਖਰ ਸ਼ਾਸਤਰ ਸਿਮਰਤ ਪੁਰਾਣ। ਸ਼ਾਸਤਰ ਵੀ ਅੱਖਰਾਂ ਵਿੱਚ ਲਿਖੇ ਗਏ, ਇਸ ਲਈ ਸਾਨੂੰ ਅੱਖਰਾਂ ਦਾ ਗਿਆਨ ਹੋਣਾ ਜ਼ਰੂਰੀ ਹੈ। ਇਹ ਜਿਹੜੀ ਸਾਡੀ ਧਰਤੀ ਹੈ, ਪੰਜਾਬ ਦੀ ਧਰਤੀ, ਇੱਥੇ ਮਹਾਨ ਕਿਰਪਾ ਪਰਮੇਸ਼ਰ ਦੀ ਹੋਈ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪੰਜਾਬ ਦੀ ਧਰਤੀ ਉੱਤੇ ਆਪਣਾ ਅਵਤਾਰ ਧਾਰਨ ਕੀਤਾ। ਇਹ ਅਵਤਾਰ ਜਿਹੜੇ ਨੇ, ਉਹਨਾਂ ਵਿੱਚ ਕੋਈ ਵਿਸ਼ੇਸ਼ ਗੁਣ ਹੁੰਦਾ ਹੈ। ਇਹ ਧੰਨ ਗੁਰੂ ਨਾਨਕ ਦੇਵ ਜੀ ਵਿੱਚ ਇਹ ਵਿਸ਼ੇਸ਼ ਗੁਣ ਸੀ। ਜਦੋਂ ਪਾਂਧੇ ਕੋਲ ਗਏ ਪੜ੍ਹਨ, ਇਹ 5 ਸਾਲ ਦੀ ਉਮਰ ਵਿੱਚ ਉਹਨਾਂ ਨੇ ਗੁਰਮੁਖੀ ਭਾਸ਼ਾ ਉਚਾਰਨ ਕੀਤੀ। ਅੱਜ ਤੱਕ ਮੈਂ ਤਾਂ ਨਹੀਂ ਕਿਤੇ ਪੜ੍ਹਿਆ, ਕਿਸੇ ਅਵਤਾਰ ਨੇ 5 ਸਾਲ ਦੀ ਉਮਰ ਦੇ ਵਿੱਚ ਕੋਈ ਲਿਪੀ ਤਿਆਰ ਕਰ ਦਿੱਤੀ। ਉਹ ਗੁਰੂ ਨਾਨਕ ਸਾਹਿਬ ਨੇ ਲਿਪੀ ਤਿਆਰ ਕੀਤੀ। ਸਿੱਖ ਧਰਮ ਦੇ ਸਾਰੇ ਗ੍ਰੰਥ, ਸਭ ਤੋਂ ਪਹਿਲਾ ਗ੍ਰੰਥ ਵੀ ਗੁਰਮੁਖੀ ਵਿੱਚ ਲਿਖਿਆ ਗਿਆ। ਪੈੜਾ ਮੋਖਾ ਦੇ ਲਿਖਾਰੀ ਸਨ। ਧੰਨ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਤੋਂ ਸੁਣ ਕੇ ਲਿਖਵਾਈ। ਹੁਣ ਅਸੀਂ ਗੁਰਮੁਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ। ਗੁਰਮੁਖੀ ਸਾਡੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣੀ ਚਾਹੀਦੀ ਹੈ, ਤਾਂ ਕਿ ਗੁਰਮੁਖੀ ਪੜ੍ਹ ਕੇ ਜਿੱਥੇ ਗੁਰਬਾਣੀ ਪੜ੍ਹਨ, ਤੇ ਗੁਰਬਾਣੀ ਉੱਚੀਆਂ ਚੋਟੀਆਂ ਤੇ ਮਨੁੱਖ ਨੂੰ ਲੈ ਜਾਂਦੀ, ਉੱਚੀ ਅਵਸਥਾ ਤੇ। ਇਸ ਲਈ ਗੁਰਮੁਖੀ ਜ਼ਰੂਰੀ ਹੈ। ਗੁਰਮੁਖੀ ਪੜ੍ਹਨ ਵਾਲੇ ਪਿੰਡਾਂ ਦੇ ਬੱਚੇ ਅਫਸਰ ਵੀ ਲੱਗੇ ਹੋਏ ਹਨ। ਮੇਰੇ ਆਪ ਦੇ ਬੱਚੇ ਨੇ ਦੋ ਨੌਕਰੀ ਕਰਦੇ ਨੇ, ਤੀਜਾ ਵੀ ਨੌਕਰੀ ਮਿਲੀ ਸੀ, ਉਹਨੇ ਕੀਤੀ ਨਹੀਂ। ਤਿੰਨੇ ਸਕੂਲ ਦੇ ਪੜ੍ਹੇ ਨੇ। ਮੇਰੇ ਪੋਤਰੇ ਵੀ ਸਾਰੇ ਪਿੰਡ ਦੇ ਸਕੂਲ ਵਿੱਚ ਪੜ੍ਹੇ ਹਨ, ਬਾਹਰ ਕੈਨੇਡਾ ਵਿੱਚ ਬੈਠੇ ਹਨ, ਇੱਥੇ ਵੀ ਚੰਗੀਆਂ ਉੱਚੀਆਂ ਪਦਵੀਆਂ ਤੇ। ਇਸ ਲਈ ਆ ਬੱਚਾ ਗੁਰਮੁਖੀ ਕਾ ਬੇਟਾ ਗੁਰਮੁਖ ਸਿੰਘ, ਸਤਿਗੁਰੂ ਜੀ ਕਿਰਪਾ ਕਰਨ, ਇਹ ਗੁਰਮੁਖੀ ਜਿਹੜੀ ਲਿਪੀ ਹੈ, ਉਹਨੂੰ ਉਤਸ਼ਾਹਤ ਕਰਨ ਵਿੱਚ ਇਹ ਸਾਰੀ ਟੀਮ ਕਾਮਯਾਬ ਹੋਵੇ, ਜਿਹਦੇ ਕਰਕੇ ਸਾਡੇ ਦੇਸ਼ਾਂ ਪ੍ਰਦੇਸ਼ਾਂ ਵਿੱਚ ਜਿਹੜੇ ਪੰਜਾਬੀ ਬੈਠੇ ਨੇ, ਉਹ ਗੁਰਮੁਖੀ ਨਾਲ ਜੁੜ ਸਕਣ। ਮੈਂ ਅਰਦਾਸ ਕਰਾਂਗਾ, ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਇਸ ਕਾਰਜ ਦੇ ਵਿੱਚ ਸਫਲਤਾ ਬਖਸ਼ਣ। ਇਸ ਟੀਮ ਦਾ ਬਹੁਤ ਧੰਨਵਾਦ ਹੈ, ਜਿਹੜਾ ਬੜਾ ਚੰਗਾ ਉਦਮ ਗੁਰਮੁਖੀ ਵਾਸਤੇ ਕਰ ਰਹੇ ਹਨ। ਹੋਰ ਅੱਡ ਅੱਡ ਦੇਸ਼ਾਂ ਵਿੱਚ ਜਿੱਥੋਂ ਜਿੱਥੋਂ ਦੇ ਲੋਕ ਹਨ, ਉਹਨਾਂ ਨੇ ਉਵੇਂ ਫਿਲਮਾਂ ਬਣਾਈਆਂ ਨੇ। ਇਹ ਗੁਰਮੁਖੀ ਵਿੱਚ ਜਿਹੜੀ ਕੋਈ ਫਿਲਮ ਹੋਣੀ ਚਾਹੀਦੀ ਹੈ, ਉਹਦਾ ਇਹਨਾਂ ਨੇ ਉਪਰਾਲਾ ਕੀਤਾ। ਇਹਨਾਂ ਦਾ ਬਹੁਤ ਸ਼ਲਾਘਾਯੋਗ ਉਦਮ ਹੈ। ਸਤਿਗੁਰੂ ਜੀ ਇਹਨਾਂ ਨੂੰ ਕਾਮਯਾਬੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।